ਆਪਾਂ ਫੀਲਡ ਦੇ ਵਿੱਚ ਨਹੀਂ ਨਿਕਲਦੇ ਤਾਂ ਬਹੁਤ ਸਾਰੀਆਂ ਜਾਣਕਾਰੀਆਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਸਾਡੇ ਤੱਕ ਨਹੀਂ ਪਹੁੰਚਦੀਆਂ। ਜਿਸ ਤਰੀਕੇ ਦੇ ਨਾਲ ਆ ਪਿਛਲੇ ਦੋ ਦਿਨ ਦੇ ਵਿੱਚੋਂ, ਕਿਉਂਕਿ ਕਣਕ ਬੀਜਣ ਦੇ ਵਿੱਚ ਆਪਣੇ ਖੇਤ ਦੇ ਵਿੱਚ ਹੋਰ ਕੰਮਾਂ ਕਾਰਾਂ 'ਚ ਬਿਜੀ ਸੀਗੇ, ਇਹਦੇ ਕਰਕੇ ਫੀਲਡ ਦੇ ਵਿੱਚ ਨਹੀਂ ਜਾਇਆ ਗਿਆ। ਤਾਂ ਇੱਕ ਫੀਡਬੈਕ ਬੜੀ ਹੀ ਗਲਤ ਆਈ ਹੈ, ਉਹ ਇਹ ਹੈ ਕਿ ਮੈਕਸੀਮਮ ਕਿਸਾਨ ਇਸ ਸਮੇਂ ਜਿਹੜਾ ਤੁਹਾਡੇ ਕੋਲ ਆ ਸਾਲਟ ਹੈ ਪਾਇਰੋਕਸਾ ਸਲਫੋਨ, ਜਿਹੜਾ awkira ਤੇ momiji ਵਾਲਾ, ਇਹਦੇ ਨਾਲ ਦੋ ਦੋ ਲੀਟਰ ਪੈਂਡੀਮੈਥਲੀਨ ਪਾ ਕੇ ਛਿੜਕੀ ਜਾਂਦੇ ਆ। ਇਹ ਤਾਂ ਤੁਸੀਂ ਯਾਰ ਜੱਗੋਂ ਤੇਰਵੀਂ ਕਰੀ ਜਾਂਦੇ ਹੋ। ਠੀਕ ਹੈ, ਇਸ ਦੇ ਉੱਪਰ ਆਪਣਾ ਭਾਰਤੀ ਕਣਕ ਤੇ ਜੌਂ ਖੋਜ ਕੇਂਦਰ ਕਰਨਾਲ ਵਾਲਿਆਂ ਦਾ ਇੱਕ ਰਿਸਰਚ ਪੇਪਰ ਹੈ, ਜਿਹਦੇ ਵਿੱਚ ਇਹਨਾਂ ਨੇ ਸਿਫਾਰਿਸ਼ ਕੀਤੀ ਹੈ, ਇਹ 'ਚ ਕੋਈ ਦੋ ਰਾਏ ਨਹੀਂ, ਪਰੰਤੂ ਉਹ ਸਾਰੇ ਖੇਤਾਂ ਦੇ ਲਈ ਨਹੀਂ ਹੈਗਾ। ਸਾਡੇ ਬੰਦੇ ਤਾਂ ਹੁੰਦਾ ਗੁੱਲੀ ਡੰਡਾ ਹੈ ਤੇ ਉਹਦੇ ਨਾਲ ਪੈਂਡੀਮੈਥਲੀਨ ਵੀ ਪਾਈ ਜਾਂਦੇ ਆ। ਭਾਈ, ਜਿੱਥੇ ਤੁਹਾਨੂੰ ਗੁੱਲੀ ਡੰਡੇ ਦੀ ਦਿੱਕਤ ਹੈ, ਉੱਥੇ ਪੈਂਡੀਮੈਥਲੀਨ ਨਾਲ ਨਾ ਵਰਤੋ। ਅੰਨ੍ਹੇਵਾਹ ਦੋ ਦੋ ਲੀਟਰ ਬਿਨਾਂ ਜ਼ਰੂਰਤ ਤੋਂ ਪੈਂਡੀਮੈਥਲੀਨ ਪਾਈ ਜਾਂਦੇ ਹੋ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਗੁੱਲੀ ਡੰਡਾ ਖੇਤ 'ਚ ਹੁੰਦਾ ਹੈ, ਗੁੱਲੀ ਡੰਡੇ ਵਾਸਤੇ ਜਿਹੜੀ ਤੁਹਾਡੀ ਪਾਇਰੋਕਸਾ ਸਲਫੋਨ ਹੈ, awkira ਜਾਂ momiji ਵਾਲਾ ਸਾਲਟ ਹੈ, ਬਹੁਤ ਸਾਰੀਆਂ ਕੰਪਨੀਆਂ ਦੇ ਰਹੀਆਂ, ਕੋਈ ਇੱਕ ਕੰਪਨੀ ਨਹੀਂ ਇੱਥੇ ਮੇਰੇ ਖਿਆਲ 'ਚ ਬਹੁਤ ਸਸਤਾ ਸਾਲਟ ਹੈ। ਇਸ ਸਾਲ ਤੇ ਸਾਲਟ ਹੀ ਬਹੁਤ ਸਸਤਾ ਹੋਇਆ ਪਿਆ ਹੈਗਾ, ਤਾਂ ਕਿਸੇ ਵੀ ਕੰਪਨੀ ਦਾ ਲੈ ਕੇ ਕਰ ਲਓ, ਪਰ ਆਹ ਜਿਹੜਾ ਦੋ ਲੀਟਰ 'ਚ ਪੈਂਡੀਮੈਥਲੀਨ ਪਾਈ ਜਾਂਦੇ, ਸਹੀ ਨਹੀਂ ਹੈਗਾ। ਜਿੱਥੇ ਜ਼ਰੂਰਤ ਹੈ ਠੀਕ ਹੈ, ਪਰੰਤੂ ਜਿੱਥੇ ਹੁੰਦਾ ਹੀ ਇਕੱਲਾ ਗੁੱਲੀ ਡੰਡਾ ਹੈ, ਉੱਥੇ ਕਾਹਤੋਂ? ਇਹਦੇ ਕਰਕੇ ਜੇਕਰ ਤੁਸੀਂ ਨਦੀਨਾਸ਼ਕ ਹੱਦ ਤੋਂ ਵੱਧ ਜ਼ਿਆਦਾ ਪਾਓਗੇ ਤਾਂ ਉਹ ਨਦੀਨਾਸ਼ਕ ਤੁਹਾਡੇ ਖੇਤ ਦੇ ਲਈ ਨੁਕਸਾਨਦਾਇਕ ਹੈ। ਕੋਈ ਵੀ ਨਦੀਨਾਸ਼ਕ ਇਹੋ ਜਿਹਾ ਨਹੀਂ ਹੈਗਾ ਜਿਹੜਾ ਜ਼ਮੀਨ ਦੇ ਉੱਤੇ ਮਾੜਾ ਪ੍ਰਭਾਵ ਨਹੀਂ ਪਾਉਂਦਾ। ਇਸ ਕਰਕੇ ਧਿਆਨ ਰੱਖੋ, ਗੁੱਲੀ ਡੰਡੇ ਦੀ ਦਿੱਕਤ ਹੈ, ਗੁੱਲੀ ਡੰਡੇ ਵਾਲੀ ਸਪਰੇਅ ਦੇ ਲਈ ਤੁਸੀਂ ਇਹ ਜੇ ਪਾਇਰੋਕਸਾ ਸਲਫੋਨ ਕਰ ਰਹੇ ਹੋ ਉਹ ਵਧੀਆ ਹੈ, ਪਰੰਤੂ ਜੇਕਰ ਤੁਹਾਡੇ ਖੇਤਾਂ ਦੇ ਵਿੱਚ ਚੌੜੇ ਪੱਤਿਆਂ ਦੀ ਕੋਈ ਥੋੜ੍ਹੀ ਬਹੁਤ ਦਿੱਕਤ ਹੈ ਤਾਂ ਜਦੋਂ ਅੱਗੇ ਚੌੜੇ ਪੱਤੇ ਉੱਗਣਗੇ ਉਦੋਂ ਆਪਾਂ ਕੰਟਰੋਲ ਕਰ ਲਾਂਗੇ, ਉਹ 'ਚ ਕਿਹੜੀ ਗੱਲ ਹੈ। ਉਹਨਾਂ ਤੇ ਇੰਨਾ ਖਰਚਾ ਵੀ ਨਹੀਂ ਹੋਣਾ, ਚੌੜੇ ਪੱਤਿਆਂ ਦੀ ਕਿੱਡੀ ਕੁ ਵੱਡੀ ਸਮੱਸਿਆ ਹੁੰਦੀ ਹੈ। ਇਸ ਕਰਕੇ ਧਿਆਨ ਰੱਖੋ।